ਸਤਿ ਸ੍ਰੀ ਅਕਾਲ ਜੀ, ਸਵਾਗਤ ਆ ਜੀ ਅੱਜ ਦੀ ਵੀਡੀਓ 'ਚ। ਅੱਜ ਹਵਾ ਹਨੇਰੀ ਨੇ ਬੱਸ ਕਰਾਈ ਪਈ ਆ, ਮੀਂਹ ਵੀ ਸੋਹਣਾ ਪੈ ਗਿਆ ਨਾ, ਪੈ ਵੀ ਰਿਹਾ, ਹਲੇ ਵੀ ਪੰਤਾਲਾ ਚੱਲ ਰਿਹਾ। ਟਾਈਮ ਹੋ ਗਿਆ 10:30। ਉਧਰ ਰਾਜੇ ਆਂਦੇ, ਉਧਰ ਵਿਆਹ ਦਾ, ਅਖੰਡ ਪਾਠ ਸਾਹਿਬ ਦਾ ਭੋਗ ਆ। ਕਿਆ ਕਰੂ ਬੰਦਾ ਇਹ ਜੇ ਵਿੱਚ? ਪ੍ਰੋਗਰਾਮ ਕਰਿਆ ਵਾ ਪੂਰਾ, ਪਰ ਮੀਂਹ ਨੇ ਹੁਣ ਕੰਮ ਵਿਗਾੜਿਆ ਪਿਆ। ਹੁਣ 10:30 ਹੋ ਗਏ, ਜੇ ਹੁਣ ਤੇ ਵੀ 2-3 ਘੰਟੇ ਦੇ ਦਿੰਦਾ ਤਾਂ ਵਧੀਆ ਗੱਲ ਤੀ, ਭੋਗ ਦਾ ਨਿਬੜ ਜਾਂਦਾ, ਪਰ ਨਹੀਂ, ਰੱਬ ਹਲੇ ਵੀ ਪੂਰਾ ਕਾਇਮ ਹੋਇਆ ਵਾ, ਕਹਿੰਦਾ ਵੀ ਹਨੇਰੀ ਠਾਲ ਕੇ ਰੱਖਣੀ ਆ। ਮੀਂਹ ਬਹੁਤਾ ਵੀ ਨਹੀਂ ਹੈਗਾ, ਥੋੜਾ ਥੋੜਾ ਜਿਹਾ ਪੈ ਰਿਹਾ। ਮੈਂ ਕਹਿੰਦਾ ਵੀ ਪਹਿਲਾਂ ਝੱਟ ਲਾ ਗਿਆ, ਉਸ ਤੋਂ ਬਾਅਦ ਇੰਨਾ ਇੰਨਾ ਕੀ ਚੱਲਦਾ, ਦੇਖ ਲੈ।
ਹਵਾ ਜ਼ਿਆਦਾ ਚੱਲਦੀ।
ਹਵਾ ਜ਼ਿਆਦਾ ਚੱਲਦੀ ਆ।
ਹਵਾ ਖਰਾਬ ਕਰਦੀ।
ਉਡਾ ਉਡਾ ਕੇ ਮਾਰੀਆਂ। ਅਜੇ ਤਾਂ ਉਹਨਾਂ ਨੇ ਰਾਤ ਟੈਂਟ ਲਾਇਆ ਨਹੀਂ ਤਾਂ।
ਅੱਛਾ ਜੀ।
ਉਹ ਕਹਿੰਦੇ ਤੇ ਵੀ ਸਵੇਰੇ ਦੇਖ ਕੇ ਲਾ ਲਈਂ, ਮੀਂਹ ਦੱਸਿਆ ਵਾ। ਨਹੀਂ ਤਾਂ ਫਿਰ ਆਉਣੇ ਵਾਲਾ ਕੰਮ ਹੋ ਗਿਆ ਤਾਂ ਟੈਂਟ।
ਹਾਂਜੀ।
ਬਾਕੀ ਹੁਣ ਪਤਾ ਨਹੀਂ ਵੀ ਕਿਆ ਪ੍ਰੋਗਰਾਮ, ਜਾ ਕੇ ਦੇਖ ਕੇ ਆਉਂਦੇ। ਮੀਂਹ ਨਹੀਂ ਹਟਿਆ, ਉੱਧਰ ਜਾ ਹੀ ਨਹੀਂ ਹੋਇਆ ਹੈਗਾ। 10:30 ਹੋ ਗਏ, ਹਵਾ, ਮੀਂਹ।
ਸਵੇਰ ਦਾ ਆਏ ਹਾਂ।
ਉਹੀ ਕਹਿੰਦਾ ਮੈਂ, ਪੂਰਾ ਚੱਲ ਰਿਹਾ ਹੈ ਹਵਾ। ਦੇਖ ਲੈ ਉੱਪਰ ਝੰਡਾ ਵੀ ਪਾੜਤਾ ਹੈ ਨਾ ਹਵਾ ਨਾਲ। ਚਲੋ ਦੇਖਦੇ ਆ, ਗੇੜਾ ਮਾਰ ਕੇ ਆਉਂਦੇ ਆ ਉੱਧਰ ਹੁਣ। ਭੋਗ ਉੱਪਰ ਤਾਂ ਜਾਇਆ ਸੀ, ਪਰ ਕੁਛ ਨਹੀਂ ਹੈਗਾ ਇਹ ਜੇ ਵਿੱਚ ਪ੍ਰੋਗਰਾਮ ਦਾ ਕਰੇ ਕਿਆ। ਬਸ ਹੋਈ ਪਈ ਆ ਸਾਰੇ ਪਾਸੇ, ਭਿੱਜ ਕੇ ਆਉਂਦੇ ਆਉਂਦੇ। ਉੱਥੇ ਵੀ ਪ੍ਰੋਗਰਾਮ ਤਾਂ ਚਲੋ ਵਧੀਆ, ਪਰ ਹੁਣ ਕਰੇਗਾ ਇੰਨਾ ਔਖਾ ਮੀਂਹ ਕਣੀ ਵਿੱਚ ਬਹੁਤ ਜ਼ਿਆਦਾ। ਤਾਂ ਹੁਣ ਮੈਂ ਪ੍ਰਧਾਨ ਫਿਰ ਸਕੂਟਰੀ ਪਰ ਆਏ ਭੱਜ ਕੇ, ਮੈਂ ਪ੍ਰਧਾਨ ਕਹਿੰਦਾ ਮੈਂ ਜਾਣਾ, ਮੈਂ ਚੱਲ। ਡੰਗਰਾਂ ਦਾ ਵੀ ਔਖਾ ਇਹ ਜੇ ਵਿੱਚ, ਖੜੇ ਆ ਵਿਚਾਰੇ ਅੰਦਰ ਆਪਣਾ। ਉੱਥੇ ਤੱਕ ਬਾਛੜ ਜਾਂਦੀ ਆ, ਜੇ ਪੱਲੜ ਲਾਉਂਦੇ ਆ ਪੱਲੜ ਉੱਡਦਾ, ਇੰਨੀ ਦੂਰ ਤੱਕ ਬਾਛੜ ਆ ਰਹੀ ਆ। ਬਹੁਤ ਹਨੇਰੀ ਆਈ ਅੱਜ, ਬੱਸ ਕਰਾਈ ਪਈ ਆ ਹਨੇਰੀ ਨੇ। ਚਲੋ ਬਾਕੀ ਅਜੇ ਖੇਤਾਂ ਕੀ ਨਹੀਂ ਜਾ ਨਹੀਂ ਹੋਇਆ, ਇੱਧਰ ਹੀ ਆ ਖੇਤਾਂ ਕੀ ਨਹੀਂ, ਦੇਖਦੇ ਆ ਜਾ ਕੇ ਕਿੰਨਾ ਕੁ ਮੀਂਹ ਆ, ਮੀਂਹ ਹਟੇ ਤੇ ਜਾਵਾਂਗੇ। ਹਲੇ ਤਾਂ ਅੰਦਰੇ ਬੈਠੋ ਇੰਨੇ ਘੰਟਾ ਖੰਡ, ਜਾਂ ਹਵਾ ਘਟੀ ਮਾੜੀ ਜੀ, ਫੇਰ ਘੁੰਮ ਕੇ ਆਉਂਦੇ ਆ ਮੋਟਰ ਕੀ ਨਹੀਂ, ਗੇੜਾ ਮਾਰਾਂਗੇ। ਬਾਕੀ ਮੌਸਮ ਸਾਫ਼ ਹੁੰਦਾ ਤਾਂ ਦਿਖਦਾ ਏ ਬਈ ਸਾਫ਼ ਆ। ਬਾਕੀ ਗੱਲਾਂ ਕਰਦੇ ਤੇ ਕਹਿੰਦੇ ਵੀ ਸ਼ਾਇਦ ਜਾਗੋ ਅੱਜ ਦੀ ਬਜਾਏ ਕੱਲ੍ਹ ਨੂੰ ਕੱਢਾਂਗੇ, ਵੀ ਅੱਜ ਜਾਗੋ ਨਿਕਲਣੀ ਨਹੀਂ, ਵੀ ਕੱਲ੍ਹ ਨੂੰ ਕੱਢਾਂਗੇ। ਬਾਕੀ ਦੇਖਦੇ ਆ ਹੁਣ ਕਿਆ ਪ੍ਰੋਗਰਾਮ ਸੀ ਲੱਦੇ। ਉਹ ਕਹਿੰਦੇ ਵੀ ਸ਼ਾਮ ਨੂੰ ਕੁਛ ਹੋਣਾ ਤਾਂ ਹੈ ਨਹੀਂ, ਵੀ ਇਹ ਜਿਹੇ ਚ ਕਰੂੰਗੇ ਵੀ ਕਿਆ। ਆਹ ਪ੍ਰੋਗਰਾਮ ਇਹ ਬਹੁਤ ਔਖਾ ਸਿਰੇ ਚੜ੍ਹਿਆ ਰੋਟੀ ਪਾਣੀ ਵਾਲਾ। ਉਹ ਤਾਂ ਚਲੋ ਉੱਧਰ ਸ਼ੈੱਡ ਹੈਗਾ ਤਾਂ ਸ਼ੈੱਡ ਕਰਕੇ ਵਧੀਆ ਰੋਟੀ ਪਾਣੀ ਖਲਾ ਹੋ ਗਿਆ।
ਨਹੀਂ ਬਹੁਤ ਔਖਾ ਤਾ। ਹੁਣ ਬਾਕੀ ਜਿਹੜਾ ਦੂਆ ਪ੍ਰੋਗਰਾਮ ਤਾਂ ਤੁਸੀਂ ਦੇਖਿਆ ਹੀ ਤਾਂ ਕੱਲ੍ਹ ਵੀਡੀਓ ਵਿੱਚ, ਉਹ ਇੱਧਰ ਆਪਣਾ ਧਰਮਸ਼ਾਲਾ 'ਚ ਰੱਖਿਆ ਵਾ ਤਾ। ਜਦ ਉੱਥੇ ਆ ਦੇਖਿਆ ਅਸੀਂ ਹੁਣ ਸਾਰੇ ਟੈਂਟ ਪੱਟੇ ਪਏ ਆ ਉਹਨੇ, ਜਿੰਨੇ ਉਹ ਰਾਤ ਖੜ੍ਹੇ ਕਰਕੇ ਗਏ ਤੇ ਸਾਈਡਾਂ ਵਾਲੇ ਟੈਂਟ, ਗੱਭੇ ਸਾਰੇ ਹੀ ਗੇਰ ਤੇ। ਹਨੇਰੀ ਇੰਨੀ ਚੱਲੀ ਆ। ਬਾਕੀ ਦੇਖਾਂਗੇ ਕਿਆ ਬਣਦਾ ਜੀ ਅੱਜ ਜਾ ਕੇ। ਹੁਣ ਮੋਟਰ ਕਨੀ ਵੀ ਗੇੜਾ ਮਾਰ ਕੇ ਆਵਾਂਗੇ, ਪਰ ਮੀਂਹ ਹਟੇ ਤੇ ਥੋੜ੍ਹਾ ਜਿਹਾ, ਹਲੇ ਹਵਾ ਬਹੁਤ ਤੇਜ਼ ਆ, ਕਿਆ ਫਾਇਦਾ ਇੰਨੇ 'ਚ ਜਾ ਕੇ। ਚਲੋ ਠੀਕ ਆ ਜੀ ਇੰਨੇ। ਲਓ ਜੀ, ਇਹ ਨਹੀਂ ਹਟਦਾ ਰੱਬ ਅੱਜ, ਚੱਲ ਰਿਹਾ ਸਿਗੜ ਸਿਗੜ। ਡੰਗਰਾਂ ਨੂੰ ਇੱਧਰ ਕੱਖ ਜਿਹਾ ਪਾ ਕੇ ਹੁਣ ਚੱਲੀਏ ਮੋਟਰ ਕਨੀ ਨੂੰ। ਇੱਧਰ ਵੀ ਗਾਹ ਪਾਇਆ ਪਿਆ, ਸਾਰੇ ਸ਼ੈੱਡ 'ਚ ਪੱਤਾ ਹੀ ਪੱਤਾ ਅਮਰੂਦ ਦਾ ਪੂਰਾ। ਤਰਪਾਲ ਉੱਪਰ ਫਸ ਗਈ ਉੜ ਕੇ, ਹਵਾ ਇੰਨੀ। ਚਲੋ ਹੁਣ ਮੋਟਰ ਕਨੀ ਦੇਖ ਕੇ ਆਉਂਦੇ ਜਾ ਕੇ ਤੁਰ ਕੇ। ਮੀਂਹ ਪੈਂਦਾ, ਛਤਰੀ ਲੈ ਲਈ ਨਾਲੇ, ਤਾਂ ਹੀ ਕੰਮ ਲੋਟ ਆਉਣਾ। ਹੌਲੀ ਹੌਲੀ ਚੱਲਦੇ ਆ ਤੁਰ ਕੇ, ਨਾਲੇ ਗੇੜਾ ਮਾਰ ਕੇ ਆਉਂਦੇ, ਉੱਧਰ ਦੇਖ ਕੇ ਆਉਂਦੇ ਵੀ ਕਿਆ ਪੋਜੀਸ਼ਨ ਆ, ਕਿਆ ਨਹੀਂ। ਐਂ ਆ ਵੀ ਪਾਣੀ ਖੜਾ ਪਾਰਕ ਵਿੱਚ ਵੀ ਐਨ। ਬਾਕੀ ਹੁਣ ਚੱਲਦੇ ਮੋਟਰ ਕਨੀ ਨੂੰ, ਪਹਿਲਾਂ ਬਾੜੇ 'ਚ ਦੇਖਦੇ ਆ ਛੋਲਿਆਂ ਦਾ ਕਿਆ ਹਾਲ ਆ। ਲਓ ਜੀ, ਜਵੀ ਤਾਂ ਕਰਤੀ ਖਤਮ ਵਿਚਾਰੀ ਬਿਲਕੁਲ ਸਾਰੀ, ਉਹ ਲੰਬੀ ਪਾਤੀ, ਗੰਨਾ ਵੀ ਗੇਰਤਾ, ਸਾਰਾ ਹੀ ਖੜਾ ਤਾਂ ਐਨ ਸਹੀ। ਜਵੀ ਦਾ ਜ਼ਿਆਦਾ ਬੁਰਾ ਹਾਲ ਕਰਤਾ। ਗਿਰੀ ਇੱਕ ਪਾਸੇ ਨੂੰ, ਆਏਂ ਆ ਵੀ ਇੱਧਰ ਨੂੰ ਗਿਰੀ ਸਾਰੀ ਉਹ, ਪਰ ਗੇਰਤੀ ਬਹੁਤ ਵਧੀਆ, ਸਿੱਧੀ ਖੜੀ ਤੀ। ਮੈਂ ਕਿਹਾ ਆਏਂ ਆ ਵੀ ਚੱਲ 10-20 ਦਿਨ ਪਾਉਂਗੇ ਮੌਜ ਗੱਲ, ਪਰ ਕਿੱਥੇ, ਹੁਣ ਤਾਂ ਇਹਨੇ ਗਲ ਜਾਣਾ, ਵੱਢਣੀ ਪੈਣੀ ਛੀਤ ਦੇ ਕੇ। ਚਲੋ, ਦੇਖਣਾ ਰੱਬ ਨੂੰ ਮਨਜ਼ੂਰ ਆ ਹੋਣਾ। ਬਾਕੀ ਸਾਰੀ ਉਹ ਲੰਬੀ ਐਨ, ਗੰਨਾ ਸਾਰਾ ਟੇਢਾ। ਹਵਾ ਹਜੇ ਵੀ ਬਹੁਤ ਚੱਲਦੀ ਐ ਪੂਰੀ। ਬਾਕੀ ਪਾਣੀ ਐਨ ਵਧੀਆ, ਰਾਤ ਮੀਂਹ ਪੈ ਗਿਆ ਪੂਰਾ। ਸਾਰੀ ਜਵੀ ਦਾ ਤਾਂ ਜ਼ਿਆਦਾ ਹੀ ਬੁਰਾ ਹਾਲ ਕਰਤਾ, ਬਹੁਤਾ ਹੀ ਖਤਮ ਆ ਹੁਣ ਇਹ ਦੁਆਰ ਜਿਹੜਾ ਹੈਗਾ। ਬਸ ਇਹੀ ਗੱਲਾਂ ਦੀ ਡਰ ਆ, ਨਹੀਂ ਉਹਦੇ ਗਾਣੇ ਹੋ ਹੀ ਜਾਣੀ ਸੀ 10-20 ਹਜ਼ਾਰ ਦੀ। ਚਲੋ, ਜੋ ਦਾਤੇ ਨੂੰ ਮਨਜ਼ੂਰ ਆ। ਹੁਣ ਦੇਖ ਲਓ, ਆਹ ਸੁੱਕਾ ਪਿਆ ਤਾਂ ਪਾਣੀ ਖੜਾ ਸਿਆੜਾਂ ਚ ਐਨ ਪੂਰਾ, ਨਹੀਂ ਐਨ ਪੂਰਾ ਸੁੱਕਾ ਤਾ ਇਹ, ਪਾਣੀ ਮੰਗਦਾ ਤਾ ਗੰਨਾ। ਚਲੋ, ਇਹਦੇ ਵਿੱਚ ਵੀ ਦੇਖ ਲਓ, ਐਨ ਫੁੱਲ ਪਾਣੀ। ਆਹ ਗੰਨਾ ਸਾਰਾ ਹੀ ਟੇਢਾ। ਆਹ ਦੇਖ ਲਓ, ਇਹਦੇ ਵਿੱਚ ਜਮਾਂ ਹੀ ਪਾਣੀ ਨਹੀਂ ਤਾਂ ਹੈਗਾ, ਸੁੱਕਾ ਤਾਂ ਖੇਤ ਮਤਲਬ ਊਂ। ਚਲੋ ਆਪਾਂ ਉਹ ਕੱਢਿਆ ਏ ਬਾਹਰ, ਉਹ ਰਸਤੇ ਪਰ ਪਪੂਲਰ। ਹੁਣ ਦੇਖ ਲਓ ਵੀ ਸਿਆੜ ਐਨ ਫੁੱਲ ਪਾਣੀ ਦੇ ਭਰੇ ਖੜੇ, ਪੂਰਾ ਮੀਂਹ ਐਨ ਫੁੱਲ ਵਧੀਆ। ਫਸਲਾਂ ਵਾਸਤੇ ਵਧੀਆ ਉਹਦੇ ਗਾਣੇ, ਪਰ ਕਈ ਫਸਲਾਂ ਵਾਸਤੇ ਜ਼ਹਿਰ ਆ। ਹੁਣ ਕਣਕਾਂ ਵਾਸਤੇ ਬਹੁਤ ਵਧੀਆ ਏ, ਠੀਕ ਆ, ਮਾਰੋ ਮਾਰ ਐਨ ਕਣਕਾਂ ਨੇ ਵਧੀਆ ਹੋਣਾ। ਪਰ ਜਵੀ ਹੋ ਗਈ, ਜਵੀ ਵਾਸਤੇ ਨਿਰਾ ਜ਼ਹਿਰ, ਖਰਾਬ ਕਰਤੀ ਜਵੀ, ਬਿਲਕੁਲ ਨੁਕਸਾਨ। ਗੰਨੇ ਚਲੋ ਕੋਈ ਨਹੀਂ, ਹੁਣ ਇਹ ਵੱਡੇ ਹੋ ਜਾਣੇ ਮਹੀਨੇ ਤੱਕ, ਕੋਈ ਫਰਕ ਨਹੀਂ ਪੈਂਦਾ ਇਹਨਾਂ ਨੂੰ, ਟੇਢੇ ਹੋਏ ਪਿਆਂ ਨੂੰ। ਪਰ ਕਿਸੇ ਫਸਲ ਵਾਸਤੇ ਵਰਦਾਨ ਆ ਉਹਦੇ ਗਾਣੇ, ਕਿਸੇ ਵਾਸਤੇ ਜ਼ਹਿਰ। ਇਹ ਜਵੀਆਂ ਹੋ ਗਈਆਂ, ਬਰਸੀਨ ਹੋ ਗਏ, ਬਰਸੀਨ ਜਮਾਂ ਹੀ ਖਰਾਬ ਕਰਤੇ, ਲੰਬੇ ਪਏ ਆ। ਚਲੋ ਕਣਕਾਂ ਆ ਦੇਖ ਲਓ ਕਿੰਨਾ ਪਾਣੀ ਖੜਾ ਉਰੇ ਹੁਣ। ਉਹ ਲੀਹਾਂ ਐਨ ਫੁੱਲ ਭਰੀਆਂ ਪਈਆਂ। ਨਹੀਂ ਐਂ ਲੱਗਦਾ ਤਾਂ ਬਈ ਪਲੌ ਮਾਰਾਂਗੇ ਇੱਕ ਅੱਧੇ ਦਿਨ ਚ। ਕੱਲ੍ਹ ਜਿੱਕਣਾ ਡੱਕੇ ਚੁੱਕਦੇ ਤਾਂ ਡੌਲਾਂ ਡੂਲਾਂ ਸਾਫ਼ ਕਰੀਆਂ ਤੀਆਂ, ਪਰ ਅੱਜ ਦੇਖ ਕੇ ਐਂ ਲੱਗਦਾ ਵੀ ਹੁਣ ਤਾਂ ਇਹ ਹਫ਼ਤੇ ਦੀ ਨੀਚੋਂ ਹੋ ਗਈ ਐਨ ਪੂਰੀ ਪੂਰੀ। ਇਹਨੂੰ ਗੰਨਾ ਵੀ ਨਹੀਂ ਆਉਣਾ, ਉੱਧਰ ਦੀ ਵੱਢ ਕੇ ਲਿਆਉਣਾ ਤਾਂ ਉਹ ਪਰਾਂ ਤੇ ਮੱਕੀ ਬੀਜਣ ਵਾਸਤੇ। ਇਹ ਕਣਕਾਂ ਨੂੰ ਫਾਇਦਾ ਹੋ ਗਿਆ। ਉਹੀ ਕਹਿੰਦਾ ਵੀ ਕਿਸੇ ਵਾਸਤੇ ਫਾਇਦਾ ਬਾਈ, ਕਿਸੇ ਵਾਸਤੇ ਨੁਕਸਾਨ। ਹਰੇਕ ਚੀਜ਼ ਦੇ ਦੋ ਪਹਿਲੂ ਹੁੰਦੇ ਆ, ਇੱਕ ਫਾਇਦਾ, ਇੱਕ ਨੁਕਸਾਨ। ਉਹੀ ਕੰਮ ਮੀਂਹ ਦਾ ਏ। ਆਹ ਕਣਕ ਨੂੰ ਬਹੁਤ ਲੱਗਿਆ, ਕਿਉਂਕਿ ਇਹ ਕਣਕ ਆਪਣੀ ਪਾਣੀ ਲਾਇਆ ਹੀ ਨਹੀਂ ਤੇ ਇਹਨੂੰ ਆਪਾਂ ਨੇ ਹਲੇ। ਇਹਦੇ 'ਚ ਹੁਣ ਰੇਹ ਰੂ ਪਾਵਾਂਗੇ, ਐਨ ਵਧੀਆ ਇਹ। ਚਲੋ, ਆਹ ਕਣਕਾਂ ਲੱਗਿਆ ਸਾਰੀਆਂ ਕਣਕਾਂ ਨੂੰ ਇਹ ਆ, ਬਸ ਜਵੀ ਤੇ ਹੀ ਜ਼ਿਆਦਾ ਨੁਕਸਾਨ ਕਰਿਆ, ਹੋਰ ਨਹੀਂ ਕਾਸੀ ਦਾ ਵੀ। ਜਗਦੀਪ ਵਾਲਾ ਗੰਨਾ ਵੀ ਕਰਤਾ ਟੇਢਾ ਐਨ ਸਾਰਾ ਹੀ। ਹਾਂ, ਕੱਲ੍ਹ ਬੂਟੇ ਲਾਏ ਤੇ ਵੀਰ ਨੇ ਪੱਤੇ ਹੀ ਤੇ ਥੱਲੇ ਹੀ ਆ ਗਏ ਉਹ, ਜਿੰਨੇ ਲਫਾਫੇ ਬੰਨੇ ਤੇ ਮੀਂਹ ਗੱਲ। ਸਰੋਂ ਵੀਰ ਦੀ ਵੀ ਖਰਾਬ ਕਰਤੀ, ਟੇਢੀ ਕਰਤੀ ਥੋੜ੍ਹੀ ਜੀ। ਚਲੋ, ਜਿੱਕਣਾ ਦਾਤੇ ਨੂੰ ਮਨਜ਼ੂਰ ਆ ਉਹਦੇ ਗਾਣੇ। ਪਰ ਕਣਕਾਂ ਨੂੰ ਫਾਇਦਾ ਇਹਨਾਂ ਨੂੰ। ਹੁਣ ਇਹ ਪਾਣੀ ਮੰਗਦੀਆਂ ਦੀਆਂ ਜਿਹੜੀਆਂ ਕਣਕਾਂ, 10 ਦਿਨ ਲੰਘ ਜੂਗੇ, ਵਧੀਆ ਗਰੋਥ ਹੋਊਗੀ। ਚਲੋ, ਹਰੇਕ ਚੀਜ਼ ਦਾ ਆਪਣਾ ਆਪਣਾ। ਬਾਕੀ ਦੇਵਰਾਜ ਕਿਹਾ ਤਾਂ ਮੈਂ ਕਿਹਾ ਘਰ ਨੂੰ ਚੱਲ, ਫੋਨ ਕਰਿਆ ਤਾਂ ਵੀ ਆ ਜਾ, ਆਪਣੀ ਘਰੇ ਰੋਟੀ ਖਾ ਲਈਂ, ਇਕੱਲਾ ਹੀ ਆ ਵਿਚਾਰਾ। ਮੈਂ ਕਿੱਥੇ ਰੋਟੀ ਬਣਾਊਂਗਾ ਉਹ। ਉਹਨੂੰ ਕਿਹਾ ਮੈਂ ਘਰੇ ਰੋਟੀ ਖਾ ਲਈਂ, ਤੂੰ ਆ ਜਾ ਆਪਣੀ, ਤਾਂ ਉਹ ਘਰ ਨੂੰ ਲੰਘ ਗਿਆ। ਪਪੂਲਰ ਤਾਂ ਠੀਕ ਆ, ਰੱਬ ਦੀ ਕਿਰਪਾ ਨਾਲ ਕੋਈ ਨਹੀਂ ਗਿਰਿਆ। ਉਹ ਲੱਗਦਾ ਇੱਕ ਗਿਰਿਆ ਵਾ।
ਕਣਕ ਜਿਹੜੀ ਬੜੀ ਆ, ਉਹ ਟੇਢੀ ਹੋ ਗਈ ਆ। ਵੀਰ ਦੀ ਕਣਕ ਗੇਤੀ ਦੀ, ਇਹ ਥੋੜੀ ਥੋੜੀ ਜਿਹੀ ਟੇਢੀ ਹੋ ਗਈ, ਬਾਕੀ ਤਾਂ ਠੀਕ ਆ। ਛੋਟੀਆਂ ਕਣਕਾਂ ਦਾ ਜਾਂ ਆ ਬੂਟਿਆਂ ਦੇ ਨਾਲ ਨਾਲ ਟੇਢੀ ਹੋਈ ਆ ਜਿਹੜੀ ਬੜੀ ਸੀ ਮਾੜੀ ਜਿਹੀ, ਤਕੜੀ ਕਣਕ ਦੀ ਉਧਰ ਨਾਲੋਂ, ਇਹ ਛੋਟੀ ਨਾਲੋਂ। ਚਲੋ, ਇਹਨਾਂ ਦਾ ਤਾਂ ਕੁਝ ਨਹੀਂ ਵਿਗੜਦਾ, ਇਹ ਤਾਂ ਹਜੇ ਬਹੁਤ ਟਾਈਮ ਪਿਆ, ਇਹਨਾਂ ਨੇ ਤਾਂ ਸਿੱਧੀਆਂ ਹੋ ਜਾਣਾ। ਪਰ ਜਵੀਆਂ ਦਾ ਪੰਗਾ ਆ। ਦੇਖੋ, ਐਨ ਪਾਣੀ ਖੜ ਗਿਆ ਇਹਦੇ ਵਿੱਚ ਵੀ, ਕਣਕ ਵਿੱਚ ਵੀ। ਇਹ ਤਾਂ ਪਹਿਲਾਂ ਦਾ ਲਾਇਆ ਵਾ ਤਾਂ ਬਹੁਤ। ਚਲੋ, ਹੁਣ ਆਏ ਆ ਵੀ ਪਾਣੀ ਦੀ ਲੋੜ ਨਹੀਂ, 20 ਦਿਨ ਲੰਘ ਜਾਣੇ ਨਾਰਮਲੀ ਇਹ ਖੇਤਾਂ ਨੂੰ। ਹਾਂ, ਗੰਨੇ ਵਾਲੇ ਨੂੰ ਉਹਨੇ ਲੇਟ ਹੋ ਜਾਣਾ ਥੋੜਾ ਜਿਹਾ, ਬੂਟੇ ਬੱਟੇ ਲਾਉਣ ਨੂੰ। ਉਹਨੂੰ ਕਿਰਪਾ ਕਰਦੇ ਆ ਹੁਣ ਵਾਹ ਭਈਏ ਦੀ। ਵਾਹ ਵਾਹ, ਫੇਰ ਆ ਗਈ ਨੇਰੀ। ਉਹ ਬੂਟਾ ਗਿਰ ਗਿਆ ਇੱਕ ਜਿਹੜਾ ਅੱਗੇ ਖੜਾ ਕਰਿਆ ਤਾਂ ਆਪਾਂ ਨੇ ਟੋਚਨ ਪਾ ਕੇ, ਉਹ ਦੁਬਾਰਾ ਗਿਰ ਗਿਆ। ਚਲੋ, ਹੁਣ ਵੀ ਮੌਸਮ ਸਾਫ਼ ਹੋ ਜਾਵੇ। ਹੁਣ ਉਹਨਾਂ ਨੇ ਰਾਜੇ ਬਾਈਆਂ ਨੇ ਕਹਿੰਦੇ ਕੱਲ੍ਹ ਨੂੰ ਪ੍ਰੋਗਰਾਮ ਰੱਖਿਆ ਤਾਂ ਹੈਗਾ, ਜੇ ਮੌਸਮ ਸਾਫ਼ ਹੋਊ ਤਾਂ ਗੱਲ ਬਣਨੀ ਆ, ਨਹੀਂ ਤਾਂ ਫਿਰ ਔਖਾ ਹੀ। ਅੱਜ ਉਮੀਦ ਤਾਂ ਹੈਗੀ ਆ ਬਈ ਅੱਜ ਮੌਸਮ ਕਹਿੰਦੇ ਰਾਤ ਨੂੰ ਸਾਫ਼ ਹੋ ਜਾਊਗਾ, ਵੀ ਅੱਜ ਦਾ ਦਿਨੇ ਮੀਂਹ ਦੱਸਿਆ ਵਾ ਨੈਟਾਂ 'ਤੇ ਦੱਸਦਾ ਫੋਨ। ਬਾਕੀ ਰੱਬ ਦੇ ਘਰ ਦਾ ਕਿਹਨੇ ਜਾਣਿਆ। ਹੁਣ ਕੱਲ ਇੰਨੀ ਗਰਮੀ ਤੀ, ਕੱਲ ਐਂ ਕਹਿੰਦੇ ਤੇ ਬਈ ਲੈ ਮੀਂਹ ਕਿੱਥੇ ਆਜੂ। ਕੱਲ ਐਂ ਗੱਲਾਂ ਕਰਦੇ ਤੇ ਵੀ ਲੈ ਮੀਂਹ ਕਿੱਥੇ ਆਜੂ, ਵੀ ਇੰਨੀ ਤਾਂ ਗਰਮੀ ਪੈਂਦੀ ਆ। ਪਰ ਜਦੇ ਪਤਾ ਲੱਗਿਆ ਜਦ ਰਾਤ ਨੂੰ 2-2:30 ਵਜੇ ਆ ਕੇ ਗਰੜ ਗਰੜ ਹਵਾ ਮਾਰੋ ਮਾਰ ਚੱਲੇ। ਪਰ ਸਾਡੇ ਇੱਕ ਪੰਗਾ ਏ, ਹੁਣ ਤੁਸੀਂ ਦੇਖ ਲਓ, ਰਾਤ 2 ਵਜੇ ਹਵਾ ਆਈ ਆ, 2 ਵਜੇ ਦੀ ਲਾਈਟ ਭੱਜੀ ਵੀ ਆ। ਕੋਈ ਉਮੀਦ ਨਹੀਂ ਹੈਗੀ ਵੀ ਅੱਜ ਆਊਗੀ ਕਿ ਨਹੀਂ ਆਊਗੀ। ਬਾਕੀ ਉਮੀਦ ਆ ਵੀ ਸ਼ਾਮ ਤੱਕ ਆ ਜੂਗੀ, ਉਹ ਵੀ ਉਮੀਦ ਆ ਇੱਕ। ਜੇ ਆ ਜਾਵੇ ਤਾਂ ਚੰਗੀ ਗੱਲ ਆ, ਨਹੀਂ ਤਾਂ ਫਿਰ ਬਿਨਾਂ ਲਾਈਟ ਤੇ ਹੀ ਚੱਲੂ ਅੱਜ। ਉਹਦੇ ਗਾਣੇ ਫੋਨ ਚਾਰਜ ਹੋ ਜਾਣੇ, ਫੋਨ ਚੱਲੀ ਜਾਊ। ਹੁਣ ਕਿਹੜੇ ਪੱਖਿਆਂ ਦੀ ਲੋੜ ਆ, ਕੰਮ ਚੱਲੀ ਜਾਂਦਾ। ਫੋਨ ਚਾਰਜ ਹੁੰਦੇ ਆ, ਹੋਰ ਕਿਆ ਲਾਈਟਾਂ ਚਾਹੀਦੀਆਂ ਬਲਦੀਆਂ, ਇੰਨਾ ਕੰਮ ਚੱਲੀ ਜਾਂਦਾ। ਬਾਕੀ ਹੁਣ ਚੱਲਦੇ ਆ ਘਰ ਨੂੰ ਤੁਰ ਕੇ, ਫੇਰ ਜਾ ਕੇ ਛੋਲਿਆਂ ਦਾ ਦੇਖਦੇ ਆ ਬਾੜੇ 'ਚ। ਪਹਿਲਾਂ ਮੈਂ ਗਿਆ ਵੀ ਤਾਂ ਉਧਰ ਨੂੰ, ਮੂਹਰੇ ਜਿੰਦਾ ਲੱਗਿਆ ਵਾ ਤਾਂ ਤਾਨੀ ਚਾਬੀ ਕੋਲ ਤੀ, ਮੈਂ ਚੱਲ ਉਹਨੂੰ ਤਾਨੀ ਨੂੰ ਕਹਿੰਦਾ ਮੈਂ ਲਿਆ ਦੇਖੀਏ ਕਿੰਨਾ ਕੁ ਪਾਣੀ ਆ ਉਹਨਾਂ 'ਚ ਵੀ ਖੜਾ ਕਿ ਨਹੀਂ। ਇੱਧਰ ਤਾਂ ਉਹ ਜਿਹੜਿਆਂ ਨੂੰ ਪਾਣੀ ਨਹੀਂ ਲਾਇਆ ਵਾ ਤਾਂ ਉਹਨਾਂ 'ਚ ਤਾਂ ਪਾਣੀ ਕੁਛ ਨਹੀਂ ਹੈਗਾ, ਜਿਹੜਿਆਂ ਨੂੰ ਪਾਣੀ ਲਾਇਆ ਵਾ ਤਾਂ ਉਹਨਾਂ 'ਚ ਪਾਣੀ ਖੜਾ। ਆਹ ਕਣਕ ਨੂੰ ਆਪਾਂ ਨੇ ਪਾਣੀ ਨਹੀਂ ਤਾਂ ਲਾਇਆ ਵਾ, ਇੱਕ ਨਹੀਂ ਬੀਜੀ ਦੀ ਲੇਟ, ਇਹ ਕਣਕ 'ਚ ਬਿਲਕੁਲ ਨਹੀਂ ਪਾਣੀ ਹੈਗਾ, ਕਿਉਂਕਿ ਇਹ ਕਣਕ ਗੈਲ ਦੀ ਗੈਲ ਪਾਣੀ ਪੀ ਗਈ। ਬਾਕੀ ਹੁਣ ਸਪਰੇਅ ਪਾਵਾਂਗੇ ਇਹਦੇ 'ਚ, ਦੇਖਦੇ ਆ ਕੱਲ ਪਰਸੋਂ ਨੂੰ ਇੱਕ ਸਪਰੇਅ ਕਰਾਂਗੇ। ਥੋੜਾ ਜਿਹਾ ਚੌੜੇ ਪੱਤੇ ਵਾਲਾ ਕੱਖ ਹੋਇਆ ਆ, ਪਰ ਹੈ ਕਣਕ ਬਹੁਤ ਵਧੀਆ। ਬਾਕੀ ਹੁਣ ਝਾੜ ਦੱਸੂ ਟਾਈਮ ਗੈਲ ਵੀ ਕਿਆ ਕੁਛ ਹੁੰਦਾ। ਚਲੋ ਚੱਲਦੇ ਆ ਜੀ ਘਰ ਨੂੰ ਫਿਰ। ਲਓ ਜੀ, ਮੀਂਹ ਹਟਣ ਦੀ ਦੇਰ ਤੀ, ਨਿਆਣੇ ਪਤੰਗ ਚੜਾ ਵੀ ਦਿੱਤੇ, ਅੱਜ ਬਸੰਤ ਪੰਚਮੀ ਤੀ, ਹੁਣ ਪਤੰਗੇ ਉੜਦੇ ਆ। ਨਹੀਂ ਸਵੇਰ ਦੇ ਮੀਂਹ ਨੇ ਸਾਰਾ ਕੁਝ ਰੋਕਿਆ ਪਿਆ ਤਾਂ ਵਿਚਾਰਾ। ਨਿਆਣਿਆਂ ਦਾ ਵੀ ਅੱਜ ਤਿਉਹਾਰ ਤਾਂ ਸੋਹਣਾ ਬਸੰਤ ਦਾ। ਹੁਣ ਲੱਗੇ ਆ ਮਾੜੇ ਜੋੜਨ ਪੰਜ ਸੱਤ ਪਤੰਗ ਆਹ। ਹੁਣ ਟਾਈਮ ਵੀ ਕਿਆ ਰਹਿ ਗਿਆ, ਬਸ 5 ਵੱਜ ਗਏ, ਘੰਟਾ ਕੁ ਉੱਡ ਲੂੰਗੇ, ਉਤੇ ਬਾਅਦ ਤਾਂ ਫਿਰ ਕੰਮ ਠੱਪੇ ਆ। ਇੱਕ ਘੰਟਾ ਏ ਬਸੰਤ ਦਾ ਵੀ ਹੁਣ। ਉਸ ਹਵਾ ਵੀ ਥੋੜੀ ਜੀ ਸਹੀ ਸਹੀ ਆ ਹੁਣ, ਬਾਕੀ ਮੀਂਹ ਵੀ ਹਟ ਗਿਆ। ਲੱਗੇ ਰੌਲਾ ਪਾਣ ਹਲਾ ਲਾ ਲਾ। ਚਲੋ, ਇਹ ਵੀ ਤਿਉਹਾਰ ਆ ਇੱਕ, ਨਿਆਣਿਆਂ ਨੂੰ ਚਾਅ ਹੁੰਦਾ। ਅਸੀਂ ਜਾਂ ਛੋਟੇ ਹੁੰਦੇ ਤੇ ਬਹੁਤ ਉਡਾਏ ਕਰਦੇ ਤੇ ਉਹਦੇ ਗਾਣੇ ਪਤੰਗੇ ਪਤੰਗ। ਹੁਣ ਤੇ ਵੀ ਚੱਲ ਘੰਟਾ ਮਿਲ ਜਵੇ ਇਹਨਾਂ ਨੂੰ ਵਿਚਾਰਿਆਂ ਨੂੰ 6 ਵਜੇ ਤੱਕ, ਉਹ ਵੀ ਬਹੁਤ ਆ।